ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਸ਼ਹਿਰ ਪੱਟੀ, ਤਹਿਸੀਲ ਵੀ ਪੱਟੀ, ਜ਼ਿਲ੍ਹਾ ਤਰਨਤਾਰਨ, ਵੀਰ ਨਿਤਿਨ ਦੇ ਫਾਰਮ ਤੇ ਦੋਸਤੋ ਅੱਜ ਆਪਾਂ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਗੱਭਣ ਗਾਵਾਂ ਤੇ ਇੱਕ ਇਹ ਜਿਹੜੀ ਗਾਂ ਵਾ ਸੱਜਰ ਸੂਈ ਹੈ। ਇਹ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਵਾ। ਡਿਟੇਲ ਇਹਨਾਂ ਗਾਵਾਂ ਦੀ ਕੀ ਆ, ਸਾਰੀ ਵੀਰ ਦੇ ਨਾਲ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਜੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ। ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਿਤਿਨ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਪਸ਼ੂ ਦੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਤੁਹਾਡੀ ਮਾਂ ਦੀ, ਤੁਸੀਂ ਸੁਣਾਓ ਜੀ।
ਸ਼ੁਕਰ।
ਆਇਆਂ ਨੂੰ ਆਖਦੇ ਹੋ ਸਾਰਿਆਂ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਦਸ ਸ਼ਹਿਰ ਪੱਟੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਪੱਟੀ ਆ, ਮੇਨ ਵੀਰ ਪੱਟੀ ਸ਼ਹਿਰ ਦੇ ਵਿੱਚ ਤੇ ਚੁਬਾਰਾ ਸਾਹਿਬ ਗੁਰਦੁਆਰਾ ਕਿਸੇ ਮਤਲਬ ਮਸ਼ਹੂਰ ਹੈ ਆਪਣੇ ਇੱਥੇ।
ਐਡਰੈਸ ਬੋਲੋ ਜੀ ਆਪਣਾ। ਹਾਂਜੀ ਹਾਂਜੀ, ਠੀਕ ਹੈ ਜੀ,
ਜੇ ਨਹੀਂ ਦਾਣਾ ਮੰਡੀ ਆ ਜਾਓ, ਦਾਣਾ ਮੰਡੀ ਜਾਂ ਪੱਟੀ ਸ਼ਹਿਰ ਕਿਤੇ ਵੀ ਆ ਕੇ ਬੰਦਾ ਫੋਨ ਕਰ ਸਕਦਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਆਪਣਾ ਵੀਰ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਆਪਣਾ ਅਠਾਨਵੇਂ ਸੱਤ ਅਠਾਹਠ ਚੁਰਾਸੀ ਚਾਰ ਸੱਠ।
ਨਾਮ ਕੀ ਆਪਣਾ?
ਨਾਮ ਨਿਤਿਨ ਹੈ ਜੀ।
ਨਿਤਿਨ।
ਹਾਂਜੀ,
ਠੀਕ ਹੈ ਜੀ। ਤੇ ਸ਼ੁਰੂ ਕਰੀਏ ਵੀਰ ਇਸ ਗਾਂ ਤੋਂ, ਚਿੱਟੀ ਗਾਂ ਤੋਂ, ਜਿਹੜੀ ਇਹ ਕਿੰਨਵਾਂ ਸੂਆ ਸੂਣੀ ਹੈ?
ਇਹ ਦੂਜਾ ਸੂਆ ਸੂਣ ਜਾ ਰਹੀ ਹੈ ਜੀ। ਪੰਜ ਦੋ ਤਰੀਕ ਨੂੰ ਦਿਨ ਪੂਰੇ ਇਹਦੇ, ਦੋ ਦਸੰਬਰ ਨੂੰ।
ਅੱਛਾ, ਦੋ ਦਸੰਬਰ ਨੂੰ। ਠੀਕ ਹੈ ਜੀ। ਅਜੇ ਜਿਹੜੀ ਕਿ
ਪਹਿਲੇ ਸੂਏ ਇਹਨੇ ਬੱਤੀ ਕਿਲੋ ਦੁੱਧ ਭਰਿਆ, ਬੱਤੀ ਤੋਂ ਪੈਂਤੀ ਕਿਲੋ।
ਠੀਕ ਹੈ ਜੀ।
ਐਰਕੀ ਜਿੱਥੋਂ ਆਈ ਆ ਉਹਦੇ ਮਤਲਬ ਗਰੰਟੀਆਂ ਪੂਰੀਆਂ ਦਿੰਦੇ ਸੀ ਵੀ ਸਾਡੀ ਵੈੜ ਪੈਂਤੀ ਤੋਂ ਚਾਲੀ ਕਿਲੋ ਵਿੱਚ ਵਿੱਚ ਚੱਲੂਗੀ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਤੇ ਬਾਕੀ ਇਹਦਾ ਵੈੜ ਜਿੱਡੀ ਵੈੜ ਦੀ ਜ਼ਿਆਦਾ ਨਸਲ ਆ, ਦੁੱਧ ਦੇਣਾ ਵੀ ਚਾਹੀਦਾ ਇਹਨੂੰ।
ਠੀਕ ਹੈ ਜੀ।
ਹਾਂਜੀ, ਤੇ ਇੰਨਾ ਇੰਨੇ ਇੰਨਾ ਦੁੱਧ ਇਹਨੇ ਹੋਣਾ ਦਿੱਤਾ, ਫਿਰ ਦੇਣਾ ਵੀ ਆਪਾਂ ਨਹੀਂ ਮੰਨਦੇ ਵੀ ਕੋਈ ਵੈੜ ਦੁੱਧ ਦੇ ਸਕਦੀ ਇੰਨਾ।
ਹਾਂਜੀ ਹਾਂਜੀ, ਇਹ ਬਹੁਤ ਮਤਲਬ ਅਡਰ ਕੁਆਲਿਟੀ ਬਹੁਤ ਤਿਆਰ ਕੀਤੀ ਹੈ ਜੀ। ਟਾਈਮ ਬਹੁਤ ਪਿਆ ਸੂਣ ਦੇ ਵਿੱਚ, ਦਸ ਗਿਆਰਾਂ ਦਿਨ ਪਏ ਸੂਣ ਦੇ ਵਿੱਚ ਜੀ।
ਬਹੁਤ ਜ਼ਿਆਦੀ, ਹਾਂ, ਦਸ ਦਿਨ ਪਏ ਅਜੇ ਇਹਦੇ।
ਹਾਂਜੀ ਹਾਂਜੀ।
ਹਾਂਜੀ, ਲਓ ਜੀ,
ਤੇ ਤੋਰੀਏ ਮਾੜਾ। ਦੋਸਤੋ, ਦੂਜਾ ਸੂਆ ਸੂਣੀ ਆ। ਪਹਿਲੇ ਸੂਏ ਵੀਰ ਕਹਿੰਦਾ ਬੱਤੀ ਕਿਲੋ ਦੁੱਧ ਨੇ ਗਾਂ ਨੇ ਚਵਾਇਆ ਵਾ। ਦੋ ਦਸੰਬਰ ਨੂੰ ਜਿਹੜੇ ਇਹਦੇ ਦਿਨ ਪੂਰੇ ਹੁੰਦੇ ਆ। ਕੱਦ ਕਾਠ ਦੋਸਤੋ ਚੰਗਾ ਗਾਂ ਦਾ।
ਇਹ ਤੋਂ ਤੁਰਿਆ ਨਾ ਜਾਊ ਲੇਵਾ ਲੈ ਕੇ, ਇੰਨੀ ਬੰਦੀ ਸ਼ਾਮਾਂ ਨੂੰ। ਇਹ ਸੂਣ ਦੇ ਟਾਈਮ 'ਚ ਇੰਨਾ ਇੰਨੀ ਕੁ ਬਣ ਜਾਣੀ, ਇਹਦੇ ਕੋਲ ਲੇਵਾ ਲੈ ਕੇ ਨਹੀਂ ਤੁਰਿਆ ਜਾਣਾ।
ਅੱਛਾ ਜੀ,
ਹਾਂਜੀ, ਬਾਕੀ ਬਿਊਟੀ ਬੈੜੀ ਤੇ ਕੰਪੀਟੀਸ਼ਨ ਲੈਵਲ ਦੀ ਵੈੜ ਹੈ ਜੀ
ਅੱਗੇ ਕਰ ਲਓ ਥੋੜ੍ਹੀ। ਠੀਕ ਹੈ ਜੀ,
ਬਿਊਟੀ ਦੇ ਵਿੱਚ ਤੇ।
ਥੋੜ੍ਹੀ ਲੰਮੀ ਤੋਰ ਦੀ।
ਲਓ ਜੀ, ਤੁਰਨਾ ਤੁਰਦੀ ਆਪਦੀ ਮਰਜ਼ੀ ਨਾਲ, ਇਹ ਹੋਰ ਗੱਲ ਕੋਈ ਨਹੀਂ ਇਹਨੂੰ।
ਚਲੋ ਜੀ, ਮੋੜ ਲਓ, ਮੋੜ। ਫੇਸ ਕੁਆਲਿਟੀ ਦੋਸਤੋ ਤੁਹਾਨੂੰ ਮੁੜਦੀ ਗਾਂ ਦੀ ਚੈੱਕ ਕਰਾ ਦੇਣਾ ਕਿ ਅੱਗੇ ਕਰਕੇ ਮੋਟਰ ਵੀਰ ਨੂੰ।
ਹੈਲੋ, ਹਾਂਜੀ ਹਾਂਜੀ, ਜਿਹੜੀ ਉੱਚੀ ਬਾਵਾ ਨਾ, ਉਹ ਉਹ ਪਹਿਲਾ ਸੂਆ ਜੀ, ਦੋ ਦੰਦ ਆ ਵੱਛੀ, ਬਰਾਬਰ ਕਰਨੀ ਹੋਏ ਨਹੀਂ ਚੰਗੀ ਤਰ੍ਹਾਂ, ਪਰ ਦੋਂਦੀ ਕਹਿ ਕੇ ਦੇਵਾਂਗੇ। ਉਹ ਹਿਸਾਬ ਨਾਲ ਭਾਜੀ ਤਿਆਰੀ ਆ, ਆਈ ਆ ਤੇ ਮਤਲਬ ਮੰਤਰਾ ਨਹੀਂ ਕੀਤਾ, ਸੂਣ ਲੱਪੀ ਸੂ ਬਣੀ ਆ ਵੀ ਮਤਲਬ ਸ਼ਾਮ ਤੱਕ।
ਥਣਾ ਥਣਾ ਦੀ ਦੋਸਤੋ ਕੁਆਲਿਟੀ ਚੈੱਕ ਕਰ ਲਓ ਜੀ।
ਛੇ ਫੁੱਟ ਉੱਚੀ ਵਹਿੜ ਆ ਪੂਰੀ। ਉਹ ਸੂਆ ਪਹਿਲਾ ਏ, ਇੱਕ ਦੂਜੇ ਨੇ ਆ। ਹਾਂਜੀ, ਕਰੋ ਕੰਮ ਭਾਜੀ।
ਨਗੀਨਾ ਹੀ ਆ ਦੋਸਤੋ ਇਹ ਗਾਂ।
ਹਾਂਜੀ,
ਦਿਨ ਅਜੇ ਦੋਸਤੋ ਇਹ ਦਸ ਬਾਰਾਂ ਖੜਦੀ ਹੈ ਸੂਣ ਦੇ ਵਿੱਚ।
ਜੋੜੇ ਦਾ ਵੇਲ
ਹਾਂਜੀ ਦੋਸਤੋ, ਕਰੋ ਗਾਂ ਦੀ ਬਿਊਟੀ ਚੈੱਕ ਕਰੋ। ਥਣਾ ਥਣਾ ਦੀ ਕੁਆਲਿਟੀ ਦੋਸਤੋ ਤੁਹਾਨੂੰ ਨੇੜ ਤੋਂ ਚੈੱਕ ਕਰਵਾ ਦਿੰਦਾ। ਫੇਸ ਕੁਆਲਿਟੀ ਦੋਸਤੋ ਗਾਂ ਦੀ ਚੈੱਕ ਕਰ ਲਓ।
ਨੁਕਰੀ ਘੋੜੀ ਹੈ ਜੀ।
ਠੀਕ ਹੈ ਜੀ। ਬਹਿਣੀ ਵਾਲੇ ਪਾਸੇ ਦੋਸਤੋ ਤੁਹਾਨੂੰ ਥਣਾ ਦੇ ਚੈੱਕ ਕਰਾ ਦਿੰਦੇ। ਮੁੱਲ ਵੀਰ ਜੀ ਕੀ ਕਰਦੇ?
ਮੁੱਲ ਇਹਨਾਂ ਦੇ ਫੋਨ ਤੇ ਕਰਾਂਗੇ ਜੀ।
ਫੋਨ ਤੇ ਹੋਈ।
ਹਾਂਜੀ, ਫੋਨ ਤੇ ਜੀ।
ਠੀਕ ਹੈ ਜੀ।
ਇਹ ਨਾ ਵਹਿਣਾ ਕੋਈ ਬੰਦਾ ਅਸਲ 'ਚ ਲੈਣ ਦਿਆ ਸੀ, ਤਾਂ ਕਰਕੇ ਉਹ ਵੇਚਣ ਵਾਲੇ ਬੰਦੇ ਲੈਂਦੇ ਆ ਜੀ।
ਅੱਛਾ ਜੀ, ਠੀਕ ਹੈ, ਠੀਕ। ਇਹ ਇਹਦੇ ਬਾਰੇ ਦੱਸੀ ਵੀਰ ਜਰਸੀ ਬਾਰੇ।
ਇਹ ਪਹਿਲਾ ਸੂਆ ਸੂਈ ਏ।
ਅੱਛਾ ਜੀ।
ਇਹ ਪੰਜਾਬ ਵਾਲੀ ਜਰਸੀ, ਮੂੰਹੋਂ ਚਾਰ ਦੰਦ।
ਅੱਛਾ ਜੀ।
ਜਿੱਦਣ ਆਈ ਆ, ਉਹ ਇਸ ਟਾਈਮ ਘੱਟੋ ਘੱਟ ਥੱਲੇ ਤੇ ਵੀ ਸੋਲਾਂ ਕਿਲੋ ਮੰਨ ਲਏ ਕੋਈ ਵੀ।
ਅੱਛਾ ਜੀ।
ਹਾਂਜੀ,
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਸੂਈ ਨੂੰ ਛੇ ਹਫਤਾ ਹਫਤਾ ਹੋ ਗਿਆ ਜੀ।
ਹਫ਼ਤਾ ਹੋ ਗਿਆ ਜੀ।
ਹਾਂਜੀ,
ਦੁੱਧ ਕਿੰਨਾ ਜੀ?
ਦੁੱਧ ਇਹਦਾ ਸੋਲਾਂ ਕਿਲੋ ਨੈਟ ਤਿਆਰ ਹੈ ਜੀ।
ਬੱਚਾ?
ਵੱਛੀ ਮਗਰ ਇਹਦੇ ਆਹ ਜਰਸੀ ਵੀ ਬੈਠੀ।
ਅੱਛਾ ਜੀ। ਅੱਛਾ ਜੀ, ਆਹ ਵੱਛੀ ਦੀ ਬੈਠੀ ਹੈ ਜੀ।
ਬਾਕੀ ਦੁੱਧ ਦੁੱਧ ਬਹੁਤ ਵਧੀਆ ਦਾ, ਚੰਗਾ ਜੀ।
ਦੋਸਤੋ ਇਹ ਵੱਛੀ ਪਹਿਲਾ ਸੂਆ ਸੂਈ, ਚਾਰ ਦੰਦ ਦੇ ਮੂੰਹੋਂ ਵੀਰ ਕਹਿੰਦਾ, ਦੁੱਧ ਸੋਲਾਂ ਕਿਲੋ ਤਿਆਰ ਆ। ਸੂਈ ਨੂੰ ਹਫ਼ਤਾ ਹੋ ਗਿਆ ਵੀਰ?
ਹਫਤਾ ਮੰਨ ਲੈ ਕੋਈ ਵੀ। ਦੁੱਧ ਵੱਛੀ ਹਲੇ ਅਠਾਰਾਂ ਉੱਨੀ ਕਿਲੋ ਸੀ ਜਿੱਦਣ ਆਈ ਸੀ।
ਹਫ਼ਤਾ। ਅੱਛਾ ਜੀ।
ਆਪਣੇ ਪੱਠਿਆਂ ਪੁੱਠਿਆਂ ਦੀ ਤੰਗੀ ਜ਼ਿਆਦੀ ਸੀ ਤੇ ਸਾਈਲੇ ਵੀ ਮੁੱਕਾ ਪਿਆ ਸੀ, ਉਹਦੇ ਕਰਕੇ ਦੁੱਧੋਂ ਬਹਿ ਗਈ।
ਅੱਛਾ ਜੀ।
ਸਿਰਫ ਆਹ ਤੁਹਾਡੇ ਸਾਹਮਣੇ ਆ ਖੁਰਲੀ ਵਿਖਾ ਦਿਓ ਅੱਗੇ ਆ ਕੇ ਭਾਵੇਂ।
ਠੀਕ ਹੈ ਜੀ।
ਹਾਂਜੀ,
ਇਹਦਾ ਮੁੱਲ ਵੀਰ?
ਇਹਦਾ ਮੁੱਲ ਇਹ ਫੋਨ ਤੇ ਕਰ ਲਾਂਗੇ ਮੁੱਲ ਸਾਰੀਆਂ ਦਾ ਹੀ, ਤਿੰਨਾਂ ਦਾ ਹੀ।
ਤਿੰਨਾਂ ਗਾਵਾਂ ਦਾ ਫੋਨ ਤੇ ਹੋਊ। ਠੀਕ ਹੈ ਜੀ। ਦੋਸਤੋ ਹਾਂਜੀ ਵੀਰ ਜੀ, ਤਿੰਨ ਨੰਬਰ ਪਰ ਅਸੀਂ ਵੀਰੇ ਜਿਹੜੀ ਪਹਿਲਾਂ ਵੱਛੀ ਜਿਹੜੀ ਹੈ।
ਇਹ ਪਹਿਲਾ ਸੂਆ, ਇਹ ਮੂੰਹੋਂ ਦੋ ਦੰਦ ਆ, ਸੂਣ ਦੇ ਬਿਲਕੁਲ ਨੇੜੇ ਜਿਹੇ।
ਅੱਛਾ ਜੀ, ਇਹ ਬਿਲਕੁਲ ਸੂਣ ਦੇ ਬਿਲਕੁਲ ਨੇੜੇ ਹੈ, ਤਿਆਰੀ 'ਚ।
ਜੇ ਪਰਸੋਂ ਆਈ ਸੀ ਤੇ ਹਿਸਾਬ ਨਾਲ ਮਨ ਠਰਾਵਾ ਨਹੀਂ ਕੀਤਾ ਇਹਨੇ, ਤੇ ਖੁੱਲੀ ਫਿਰਦੀ ਹੈ ਇੱਥੇ ਅੱਗੇ ਰੱਸੀ ਦਾ ਔਲ ਜੀ ਬਣਾਉਣ ਲੱਗ ਪਈ।
ਅੱਛਾ ਜੀ। ਠੀਕ ਹੈ ਜੀ।
ਤੇ ਬਾਕੀ ਤੁਹਾਡੇ ਸਾਹਮਣੇ ਆਈ ਤਿਆਰੀ ਜੀ ਆ, ਸੂਣ ਦੀ ਆ, ਸੂ ਬਣੀ ਆ ਦੋ ਘੰਟੇ ਘੰਟੇ ਤੱਕ।
ਠੀਕ ਹੈ। ਠੀਕ ਹੈ ਜੀ, ਤੋਰੀਏ ਇਹਨੂੰ।
ਲਓ ਜੀ,
ਦੋਸਤੋ ਓਪਰਾਪਨ ਕਰਕੇ ਥੋੜ੍ਹਾ ਜਿਹਾ ਵੱਛੀ ਪਹਿਲਾਂ ਸੂਰੀ
ਇਹ ਉਹਦਾ ਪੰਜ ਤਰੀਕ ਨੂੰ ਦਿਨ ਪੂਰੇ ਸੀ ਇਹਦੇ।
ਦੇਣ ਇਹਦੇ ਵੀਰ ਕਹਿੰਦਾ ਵੀ ਪੰਜ ਦਸੰਬਰ ਨੂੰ ਅਜੇ ਪੂਰੇ ਹੁੰਦੇ ਆ, ਤੇ ਅਜੇ ਦੋਸਤੋ ਜੇ ਮੰਨੀਏ ਤੇ ਪੰਦਰਾਂ ਦਿਨ ਪਹਿਲਾਂ ਇਹ ਵੱਛੀ ਸੂਣ ਡਈ ਹੈ।
ਬਾਕੀ ਛੇ ਫੁੱਟ ਉੱਚੀ ਵੈੜ ਹੈ ਜੀ।
ਹਾਂਜੀ ਹਾਂਜੀ, ਤੋਰੋ ਜੀ ਅੱਗੇ ਤੋਰੋ, ਅੱਗੇ ਤੋਰ ਥੋੜ੍ਹੀ।
ਹਰਾ ਇਹ ਮਰਜ਼ੀ ਦੇ ਆ ਮਾਲਕ ਹੈ, ਤੁਰਨਾ ਆਪਦੀ ਮਰਜ਼ੀ ਨਾਲ ਤੁਰਨਗੀ।
ਦੋਸਤੋ ਆਰਡਰ ਕੁਆਲਿਟੀ ਉਸ ਹਿਸਾਬ ਨਾਲ ਬਹੁਤ ਵਧੀਆ ਤਿਆਰ ਕਰੀ ਜਾਂਦੀ ਹੈ।
ਇਹ ਸੁੰਦੇ ਸੁੰਦੇ ਤੱਕ ਵਧੀਆ ਬਣ ਜਾਣੀ।
ਪੂਰੇ ਦੋਸਤੋ ਉੱਚੇ ਲੰਬੇ ਸੋਹਣੇ ਸੁਨੱਖੇ ਕੱਦ ਕਾਠ ਦੀ, ਬਿਲਕੁਲ ਦੋਸਤੋ ਸੂਣ ਦੇ ਨੇੜੇ ਆ। ਦੁੱਧ ਵੀਰ ਕਿੰਨਾ ਕੁ ਚਵਾ ਦੂਗੀ?
ਦੁੱਧ ਉਹਦੇ ਮਤਲਬ ਪਹਿਲੇ ਸੂਏ ਕਹਿੰਦੇ ਸੀ ਪੈਂਤੀ ਤੋਂ ਚਾਲੀ ਦੇ ਵਿੱਚ ਵਿੱਚ ਜਾਊਗੀ।
ਅੱਛਾ ਜੀ,
ਹੁਣ ਹਿਸਾਬ ਨਾਲ ਦਸ ਪੰਦਰਾਂ ਦਿਨ ਪਹਿਲਾਂ ਹੀ ਸੂਪੀ ਆ।
ਠੀਕ ਹੈ ਜੀ।
ਤੇ ਪਰਮਾਤਮਾ ਨੂੰ ਲੰਮੀ ਉਮਰ ਲਾਵੇ, ਕੋਈ ਗੱਲ ਨਹੀਂ, ਦੁੱਧ ਕੋਈ ਗੱਲ ਨਹੀਂ, ਦੁੱਧ ਚਵਾ ਜਾਣਾ, ਦੁੱਧ ਜ਼ਿਆਦਾ ਨਾਲ ਦੁੱਧ ਦੇਣਾ ਹੁੰਦਾ ਜੀ।
ਹਾਂਜੀ ਹਾਂਜੀ ਹਾਂਜੀ, ਚਲੋ ਉਹ ਤਾਂ ਕੋਈ ਦੋ ਚਾਰ ਨੇ ਸੇਵਾ ਤੇ ਦੁੱਧ ਤੇ ਆ ਹੀ ਜਾਣਾ।
ਹਾਂਜੀ ਹਾਂਜੀ, ਬਾਕੀ ਦੁੱਧ ਜੇ ਆਪਾਂ ਬੋਲਾ ਵੀ ਚਵਾ ਕੇ ਦੇਵਾਂਗੇ, ਘੱਟੋ ਘੱਟ ਵੀਹ ਕਿਲੋ ਬੋਲੇ ਤੋਂ ਸਟਾਰਟਿੰਗ ਦੀ ਕਰਾਵਾਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤਿੰਨ ਗਾਵਾਂ ਦੋਸਤੋ ਜਿਹੜੀ ਤੁਹਾਨੂੰ ਦਿਖਾਈਆਂ ਵੀਡੀਓ ਦੇ ਵਿੱਚ, ਇਹ ਗਾਂ ਦੋਸਤੋ ਪਹਿਲਾ ਸੂਆ ਸੂਣੀ ਹੈ, ਦੋ ਦੰਦ ਮੂੰਹ ਵੀਰ ਕਹਿੰਦਾ ਬਿਲਕੁਲ ਤਿਆਰ ਹੈ ਦੋਸਤੋ, ਸੂਣ ਦੇ ਨੇੜੇ ਹੈ। ਇਹ ਜਿਹੜੀ ਗਾਂ ਵਾ ਇਹ ਦੋਸਤੋ ਪਹਿਲਾ ਸੂਆ ਸੂਈ ਹੈ, ਬੱਚਾ ਨੇ ਵੱਛੀ ਦਿੱਤੀ ਹੈ, ਦੁੱਧ ਸੋਲਾਂ ਕਿਲੋ ਵੀਰ ਕਹਿੰਦਾ ਥੱਲੇ ਤੇ ਤਿਆਰ ਹੈ। ਤੇ ਇਹ ਜਿਹੜੀ ਗਾਂ ਦੋਸਤੋ ਇਹ ਦੂਜਾ ਸੂਆ ਸੂਣ ਜਾ ਰਹੀ ਹੈ, ਦੋ ਦਸੰਬਰ ਨੂੰ ਜਿਹੜੇ ਦੇ ਪੂਰੇ ਹੁੰਦੇ ਆ। ਉਸ ਹਿਸਾਬ ਨਾਲ ਦੋਸਤੋ ਇਹ ਆਰਡਰ ਕੁਆਲਿਟੀ ਇਹ ਬਹੁਤ ਵੱਡੀ ਤਿਆਰ ਕਰੂਗੀ। ਵੀਡੀਓ ਨੂੰ ਦੋਸਤੋ ਐਂਡ ਤੱਕ ਜਰੂਰ ਦੇਖਿਓ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।